ਸਤਿ ਸ੍ਰੀ ਅਕਾਲ ਜੀ, ਮੈਂ ਛਿੰਦਰਪਾਲ ਕੌਰ, Pendu vlog channel ਤੇ ਤੁਹਾਡਾ ਸਵਾਗਤ ਹੈ। ਅੱਜ ਬਣਾਵਾਂਗੇ ਜੀ ਆਪਾਂ ਭਿੰਡੀਆਂ ਦੀ ਸਬਜ਼ੀ, ਬਹੁਤ ਹੀ ਸਿੰਪਲ ਤਰੀਕੇ ਨਾਲ, ਬਹੁਤ ਹੀ ਘੱਟ ਮਿਰਚ ਮਸਾਲੇ ਪਾ ਕੇ, ਕਿਉਂਕਿ ਜ਼ਿਆਦਾ ਮਿਰਚ ਮਸਾਲੇ ਖਾਣੇ ਸਿਹਤ ਵਾਸਤੇ ਚੰਗੇ ਨਹੀਂ ਹੁੰਦੇਗੇ। ਇਸ ਕਰਕੇ ਆਪਾਂ ਸਿੰਪਲ ਤਰੀਕੇ ਨਾਲ ਹੀ ਸਬਜ਼ੀ ਤਿਆਰ ਕਰਾਂਗੇ। ਇਹਦੇ ਵਾਸਤੇ ਲੈਤੇ ਨੇ ਜੀ ਆਪਾਂ ਪੰਜ ਸੌ ਗ੍ਰਾਮ ਭਿੰਡੀਆਂ, ਚਾਰ ਪੰਜ ਪਿਆਜ਼ ਲੈਤੇ ਨੇ, ਦੋ ਹਰੀਆਂ ਮਿਰਚਾਂ, ਦੋ ਟਮਾਟਰ ਲੈਤੇ ਆ ਜੀ ਆਪਾਂ। ਸਭ ਤੋਂ ਪਹਿਲਾਂ ਆਪਾਂ ਪਿਆਜ਼ ਕੱਟ ਲੈਣੇ ਆ। ਪਿਆਜ਼ ਦੇ ਆਪਾਂ ਇਸ ਲੰਬੇ ਲੋਟ ਇਸ ਤਰ੍ਹਾਂ ਪੀਸ ਕਰਾਂਗੇ, ਲੰਬੇ ਲੰਬੇ ਪੀਸ ਕਰਨੇ ਆ। ਜਿਹੜਾ ਆਪਾਂ ਟਮਾਟਰ ਲੈਂਦੇ ਆ ਜੀ, ਇਹਦੇ ਨਾਲ ਇਹਦੇ ਪਾਣੀ ਵਿੱਚ ਭਿੰਡੀ ਨਰਮ ਬਣਦੀ ਹੈਗੀ, ਕਿਉਂਕਿ ਜਦ ਭਿੰਡੀਆਂ ਵਿੱਚ ਪਿਆ ਟਮਾਟਰ ਨਹੀਂ ਪਾਉਂਦੇ ਤਾਂ ਭਿੰਡੀ ਥੋੜ੍ਹੀ ਸਖਤ ਬਣਦੀ ਆ। ਜਿਹੜੇ ਹਰੀਆਂ ਮਿਰਚਾਂ ਨੇ ਇਹ ਵੀ ਆਪਾਂ ਬਰੀਕ ਕੱਟ ਲੈਣੀਆਂ। ਟਮਾਟਰ ਦੇ ਆਪਾਂ ਲੰਬੇ ਪੀਸ ਕਰਾਂਗੇ। ਤੁਸੀਂ ਆਪਣੀ ਇੱਛਾ ਅਨੁਸਾਰ ਲੰਬੇ ਜਾਂ ਛੋਟੇ ਕੱਟ ਜੋ ਮਰਜ਼ੀ ਕਰ ਸਕਦੇ ਹੋ ਜੀ। ਆਪਾਂ ਇਸ ਤਰ੍ਹਾਂ ਲੰਬੇ ਲੰਬੇ ਪੀਸ ਕਰਾਂਗੇ। ਲਓ ਜੀ, ਹੁਣ ਆਪਾਂ ਭਿੰਡੀਆਂ ਕੱਟਦੇ ਹਾਂ। ਆਪਾਂ ਇਸ ਤਰ੍ਹਾਂ ਛੋਟੇ ਪੀਸ ਕਰਾਂਗੇ ਭਿੰਡੀਆਂ ਦੇ। ਜੇ ਤੁਸੀਂ ਲੰਬੇ ਕਰਨੇ ਲੰਬੇ ਵੀ ਕਰ ਸਕਦੇ ਹੋ, ਕਿਉਂਕਿ ਸਾਡੇ ਬੱਚੇ ਛੋਟੇ ਪੀਸ ਪਸੰਦ ਕਰਦੇ ਨੇ। ਆਪਾਂ ਦੋ ਤਿੰਨ ਕਲੀਆਂ ਲਸਣ ਦੀਆਂ ਵੀ ਪਾਵਾਂਗੇ ਵਿੱਚ। ਜੇ ਤੁਸੀਂ ਨਹੀਂ ਪਾਉਣੀ ਗਰਮੀ ਦੇ ਕਾਰਨ ਸਕਿੱਪ ਵੀ ਕਰ ਸਕਦੇ ਹੋ।
ਆਪਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਆਪਾਂ ਇੱਕ ਕੜਛੀ ਸਰ੍ਹੋਂ ਦਾ ਤੇਲ ਦਿੱਤਾ, ਕਿਉਂਕਿ ਸਰ੍ਹੋਂ ਦੇ ਤੇਲ ਵਿੱਚ ਸਬਜ਼ੀ ਜ਼ਿਆਦਾ ਕਰਾਰੀ ਬਣਦੀ ਹੈ। ਇਸ ਕਰਕੇ ਤੁਸੀਂ ਕੋਈ ਵੀ ਤੇਲ ਯੂਜ ਕਰ ਸਕਦੇ ਹੋ, ਜੋ ਤੁਹਾਡੀ ਇੱਛਾ ਹੈਗੀ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਪਾਵਾਂਗੇ ਜੀਰਾ। ਜਿਹੜੇ ਆਪਾਂ ਪਿਆਜ਼ ਕੱਟੇ ਹੋਏ ਸੀ ਪਹਿਲਾਂ, ਇਹ ਪਿਆਜ਼ ਪਾ ਦਿਆਂਗੇ। ਗੈਸ ਦਾ ਫਲੇਮ ਮੀਡੀਅਮ ਕਰ ਲਾਂਗੇ। ਪਿਆਜ਼ ਆਪਣੇ ਲਾਈਟ ਬਰਾਊਨ ਹੋ ਗਏ ਨੇ ਜੀ। ਹੁਣ ਆਪਾਂ ਇਹਦੇ ਵਿੱਚ ਭਿੰਡੀਆਂ ਪਾ ਦਿਆਂਗੇ। ਜਿਹੜੇ ਆਪਾਂ ਹਰੀਆਂ ਮਿਰਚਾਂ ਕੱਟੀਆਂ ਸੀ, ਇਹ ਵੀ ਦੋ ਵਿੱਚ ਹੀ ਪਾ ਦੇਣੇ ਨਾਲ ਹੀ, ਭਿੰਡੀਆਂ ਦੇ ਨਾਲ ਹੀ। ਗੈਸ ਦਾ ਫਲੇਮ ਮੀਡੀਅਮ ਰੱਖਣਾ। ਆਪਾਂ ਤਿੰਨ ਚਾਰ ਮਿੰਟ ਇਸ ਤਰ੍ਹਾਂ ਹੀ ਪਕਾਵਾਂਗੇ ਇਹਨੂੰ। ਜਿਹੜੀ ਆਪਾਂ ਲਸਣ ਕੱਟੀ ਸੀ ਚਾਰ ਪੰਜ ਕਲੀਆਂ, ਇਹ ਆਪਾਂ ਸਬਜ਼ੀ ਲਾਹੁਣ ਤੋਂ ਤਿੰਨ ਚਾਰ ਮਿੰਟ ਪਹਿਲਾਂ ਪਾਵਾਂਗੇ, ਕਿਉਂਕਿ ਜੇ ਆਪਾਂ ਲਸਣ ਪਹਿਲਾਂ ਪਾਉਣੇ ਆ ਜੀ, ਲਸਣ ਦਾ ਫਿਰ ਆਪਣੇ ਜਿਹੜੇ ਤੱਤ ਆ ਨਸ਼ਟ ਹੋ ਜਾਂਦੇ ਆ, ਜਿਹਦਾ ਆਪਾਂ ਨੂੰ ਪੂਰਾ ਫਾਇਦਾ ਨਹੀਂ ਮਿਲਦਾ। ਇਸ ਕਰਕੇ ਆਪਾਂ ਲਸਣ ਚਾਰ ਪੰਜ ਮਿੰਟ ਪਹਿਲਾਂ ਸਬਜ਼ੀ ਲਾਹੁਣ ਤੋਂ ਪਾਵਾਂਗੇ।
ਚਾਰ ਪੰਜ ਮਿੰਟ ਹੋ ਗਏ ਨੇ ਜੀ, ਸਬਜ਼ੀ ਆਪਣੀ ਸੱਤਰ ਪਰਸੈਂਟ ਪੱਕ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ, ਕਿਉਂਕਿ ਟਮਾਟਰ ਬਾਅਦ ਚ ਪਾਉਣੇ, ਜੇ ਟਮਾਟਰ ਪਹਿਲਾਂ ਪਾਉਣੇ ਆ ਜੀ ਤੇ ਜਿਹੜੀ ਭਿੰਡੀ ਆਪਣੀ ਲੇਸ ਜਿਹੀ ਬਣ ਜਾਂਦੀ ਭਿੰਡੀ 'ਚ। ਇਹਦੇ ਕਰਕੇ ਆਪਾਂ ਟਮਾਟਰ ਭਿੰਡੀ ਨੂੰ ਚੰਗੀ ਤਰ੍ਹਾਂ ਪਾਣੀ ਸੁਕਾ ਕੇ ਉਸ ਤੋਂ ਬਾਅਦ ਪਾਇਆ ਗਾ। ਹੁਣ ਜਿਹੜੀ ਬਾਕੀ ਰਹਿੰਦੀ ਭਿੰਡੀ ਦੀ ਕਮੀ ਆ ਪੱਕਣ ਦੀ, ਉਹ ਆਪਾਂ ਟਮਾਟਰ ਨਾਲ ਪੂਰੀ ਕਰਾਂਗੇ, ਕਿਉਂਕਿ ਟਮਾਟਰ ਵਿਚਲਾ ਪਾਣੀ ਜਿਹੜਾ ਉਹ ਭਿੰਡੀ ਨੂੰ ਪਕਾ ਦੂਗਾ, ਇਸ ਕਰਕੇ ਭਿੰਡੀ ਨਰਮ ਹੋ ਜਾਊਗੀ। ਹੁਣ ਆਪਾਂ ਦੋ ਤਿੰਨ ਮਿੰਟ ਇਹਨੂੰ ਢੱਕ ਦਿਆਂਗੇ। ਦੋ ਤਿੰਨ ਮਿੰਟ ਹੋ ਗਏ ਆਪਣੇ ਟਮਾਟਰ ਪਾਇਆ ਨੂੰ। ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਲਸਣ ਸੀ ਤਿੰਨ ਚਾਰ ਕਲੀਆਂ, ਉਹ ਪਾ ਦਿਆਂਗੇ ਵਿੱਚ। ਤੇ ਜਿਹੜੇ ਆਪਾਂ ਲਸਣ ਪਹਿਲਾਂ ਪਾ ਦਿੰਦੇ ਹਾਂ, ਉਹ ਆਪਾਂ ਨੂੰ ਲਸਣ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ ਜੀ, ਕਿਉਂਕਿ ਜਿਹੜੇ ਲਸਣ ਦੇ ਤੱਤ ਆ ਉਹ ਸਾਰੇ ਨਸ਼ਟ ਹੋ ਜਾਂਦੇ ਨੇ। ਕੋਈ ਵੀ ਸਬਜ਼ੀ ਬਣਾਉਣੀ ਆ ਆਪਾਂ, ਲਸਣ ਐਂਡ 'ਤੇ ਪਾਇਆ ਕਰੋ, ਸਬਜ਼ੀ ਲਾਹੁਣ ਤੋਂ ਤਿੰਨ ਚਾਰ ਮਿੰਟ ਪਹਿਲਾਂ ਪਾ ਲਿਆ ਕਰੋ, ਤਾਂ ਜੋ ਆਪਾਂ ਲਸਣ ਤੋਂ ਪੂਰਾ ਪੂਰਾ ਫਾਇਦਾ ਲੈ ਸਕੀਏ। ਹੁਣ ਜੀ ਆਪਾਂ ਮਸਾਲੇ ਆਪਣੇ ਕੋਲੇ, ਕਿਉਂਕਿ ਆਪਾਂ ਬਹੁਤ ਘੱਟ ਮਸਾਲੇ ਯੂਜ ਕਰਦੇ ਹੈਗੇ। ਆਪਾਂ ਇਹਦੇ ਵਿੱਚ ਸਿਰਫ ਹਲਦੀ ਇੱਕ ਚਮਚਾ, ਇੱਕ ਚਮਚੇ ਤੋਂ ਘੱਟ ਥੋੜ੍ਹਾ, ਪੌਣਾ ਚਮਚਾ ਨਮਕ, ਹਰੀਆਂ ਮਿਰਚਾਂ ਪਹਿਲਾਂ ਆਪਾਂ ਸਬਜ਼ੀ ਵਿੱਚ ਦੋ ਪਾਈਆਂ ਹੋਈਆਂ। ਤੁਸੀਂ ਜਿਹੜੇ ਮਸਾਲੇ ਪਾਉਣੇ ਚਾਹੁੰਦੇ ਹੋ ਆਪਣੀ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਹੁਣ ਆਪਾਂ ਦੋ ਤਿੰਨ ਮਿੰਟ ਹੋਰ ਪਕਾਵਾਂਗੇ, ਕਿਉਂਕਿ ਜਿਹੜੀ ਆਪਣੀ ਲਸਣ ਉਹ ਵੀ ਪੱਕ ਜੂਗੀ ਦੋ ਤਿੰਨ ਮਿੰਟਾਂ 'ਚ, ਜਿਹੜੇ ਆਪਣੇ ਮਸਾਲੇ ਪਾਏ ਇਹ ਵੀ ਪੱਕ ਜਾਣਗੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਢੱਕ ਦੇਣਾ, ਦੋ ਤਿੰਨ ਮਿੰਟਾਂ ਵਿੱਚ ਆਪਣੀ ਸਬਜ਼ੀ ਬਣ ਜੂਗੀ।
ਤਿੰਨ ਚਾਰ ਮਿੰਟ ਹੋ ਗਏ ਨੇ ਜੀ, ਆਪਣੀ ਭਿੰਡੀ ਦੀ ਸਬਜ਼ੀ ਬਿਲਕੁਲ ਪੱਕ ਚੁੱਕੀ ਆ। ਬਹੁਤ ਹੀ ਘੱਟ ਮਿਰਚ ਮਸਾਲੇ ਨਾਲ ਤੇ ਬਹੁਤ ਟੇਸਟੀ ਸਬਜ਼ੀ ਸਿੰਪਲ ਜਿਹੇ ਤਰੀਕੇ ਨਾਲ ਬਣਾਈ ਹੈ ਜੀ ਆਪਾਂ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਰਨਾ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ ਜੀ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਜੀ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਸਾਡੀ ਇਹ ਰੈਸਪੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। ਚਲੋ ਜੀ, ਸਾਡੀ ਪਿਆਜ਼ ਭਿੰਡੀ ਦੀ ਸਬਜ਼ੀ ਬਣ ਕੇ ਤਿਆਰ ਆ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।